哎呦！ ਆਗੇ ਹੋਣਗੇ ਹਨਾ ਹਨਾ ਰਗਵੀਰ ਸਿੰਘਾ ਜੀ ਪਿੰਡ ਲੁਹਾਰਾ ਜੀ ਰਗਵੀਰ ਜੀ ਜਿਹੜਾ ਕਿਵੇਂ ਹੋਇਆ ਸਾਡੇ ਪਿੱਛੇ ਰੱਖ ਲੈ ਇਹ ਜੀ ਆ ਗੱਡੀ ਨਾਲ ਜਾਨਕਿ ਵੀ ਟਰਾਲੇ ਵਾਲਾ ਪਾਸ ਲੱਗਾ ਸੀ ਕਾਰਨ ਮੂਰੇ ਐਂਡਿਕਾਟਰ ਲਾ ਕੇ ਕੋਈ ਗੱਡੀ ਖੜਾਈ ਖੜਾ ਸੀਗਾ ਇਹ ਲੱਗਾ ਸੀਗਾ ਪਾਸ ਕਰਨ ਜਦੋਂ ਪਾਸ ਕਰਨ ਲੱਗਾ ਤੇ ਮੂਰੇ ਬਲੇਰੋ ਗੱਡੀ ਆਉਂਦੀ ਸੀ ਮੰਤਾਂ ਦੀ ਤੇ ਪਹਿਲਾਂ ਗੱਡੀ ਇਹ ਵੱਜੀ ਉਸ ਤੋਂ ਬਾਅਦ ਗੱਡੀਆਂ ਮਗਰ ਹੋਰ ਆ ਰਹੀਆਂ ਸੀਗੀਆਂ ਤਿੰਨੇ ਚਾਰੇ ਮੁੜ ਕੇ ਨੋਵਾ ਇੱਕ ਦੂਜੇ ਦੀ ਵੱਜੀ ਗਈਆਂ ਜੀ ਕਿੰਨੇ ਵਜੇ ਕੀਤਾ ਇਹ 9 ਵਜੇ ਦੀ ਨੁਕਸਾਨ ਕਿੰਨਾ ਹੋਇਆ ਨਕਸ਼ਾਨ ਦਾ ਜੀ ਸਾਰੀਆਂ ਗੱਡੀਆਂ ਦੇ ਲੱਖ ਲੱਖ ਤੋਂ ਤਾਂ ਹਈਆਂ ਕੋਈ जख्मी ਵੀ ਹੋਇਆ ਹਾਂਜੀ ਇੱਕ ਮੁੰਡਾ जख्मी ਹੋਇਆ ਜੀ ਉਹਦੇ ਲੱਤਾਂ ਤੇ ਜਾਨਕੀ ਵੀ ਸੱਟਾਂ ਜਾਦੇ ਵੱਜੀਆਂ ਕਿਹੜੀ ਗੱਡੀ ਵਾਲੀ ਸੀ ਇਹ ਬਲੈਰੋ ਵਾਲੀ ਬਲੈਰੋ ਵਾਲੇ ਦੇ ਜਾਦੇ ਵੱਜੀਆਂ ਮਹਾਂਤ ਲੋਕ ਜੀ ਆਪਣੇ ਜਿਹੜੇ ਆਪਣੇ ਗਾਂਹ ਰਿਸ਼ਤੇਦਾਰੀ ਹੈ ਇਹ ਇਹ ਆ ਰਹੇ ਸੀ ਇੱਧਰੋਂ ਆਪਣੇ ਆਪ ਦੀ ਸਾਈਡ ਆ ਰਹੇ ਸੀ ਕਿ ਜਿਹੜਾ ਟਰਾਲਾ ਜਿਹੜਾ ਘੋੜਾ ਟਰਾਲਾ ਇਹ ਰੋਂਗ ਸਾਈਡ ਆ ਗਿਆ ਇਹਨਾਂ ਦੇ ਵਿੱਚ ਮਰੀ ਆ ਇਹ ਨਾਲ ਹੁਣ ਤੁਹਾਡੇ ਸਾਹਮਣੇ ਆ ਵੀਨਰ ਦਾ ਕਸੂਰ ਕੋਈ ਹੈ ਨਹੀਂਗਾ ਇਹ ਤਾਂ ਆਪ ਦੀ ਸਾਈਡ ਆ ਰਹੇ ਸੀਗੇ ਕਿੰਨੇ ਜਿਹੜੇ ਇਹ ਤੇ ਸਵਾਰ ਸੀ ਇਹਦੇ ਵਿੱਚ ਸੀਗੇ ਆਪਣੇ ਤਿੰਨ ਦੋ ਤਿੰਨ ਬੰਦੇ ਸੀਗੇ ਸਵਾਰ ਇੱਕ ਵਿੱਚੋਂ ਬਹੁਤ ਗੰਭੀਰ ਜ਼ਖਮੀ ਹੋ ਗਿਆ ਉਹ ਸੀਰੀਅਸ ਆ ਤੇ ਇੱਕ ਦੇ ਬੰਦੇ ਦੀਆਂ ਲੱਤਾਂ ਲੱਤਾਂ ਦਾ ਐਕਸ-ਰੇਜ ਰਿਪੋਰਟ ਚ ਪਤਾ ਲੱਗੂਗਾ ਇਹ ਕਿਹੜੀ ਸਾਈਡ ਤੋਂ ਆ ਰਹੇ ਸੀ ਇਹ ਇੱਧਰੋਂ ਆ ਰਹੇ ਸੀ ਆਪਣਾ ਕੀ ਕਹਿੰਦੇ ਹੁੰਦੇ ਆ ਫੋਟਸੀ ਆ ਜਿਹੜਾ ਆਪਣੀ 22 ਵਜ ਦੀ ਆ ਬਾਬਿਆਂ ਦੀ ਜਿਹੜੀ ਉਹ ਬਾਬਦੰਮ ਹਾਂ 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 ਉਧਰੋਂ ਆ ਰਹੇ ਸੀ ਇਹ ਤੇ ਇਹ ਮੰਨਤਾ ਆਪਣੇ ਜਿਹੜੇ ਹੁੰਦੇ ਆਪਣੇ ਜੀ ਜਿਹੜੇ ਕਹਿ ਦਿੰਨੇ ਆ ਵਧਾਈਆਂ ਵਧੂਆਂ ਲੈਂਦੇ ਆ ਇਹ ਆਪਣੀ ਲਿਹਾਜਾਂ ਗਾਂਧੀ ਗਾਂ ਇਹਨਾਂ ਨੇ ਸਾਨੂੰ ਫੋਨ ਲਾਇਆ ਵੀ ਬਾਬਾ ਜੀ ਇੱਥੇ ਆਪਣਾ ਐਕਸੀਡੈਂਟ ਹੋ ਗਿਆ ਅਸੀਂ ਆ ਗਏ ਆ ਤੇ ਕਸੂਰ ਸਾਰਾ ਇਹ ਆਪਣੇ ਗੱਡੀ ਵਾਲੀ ਦਾ ਹੀ ਟਰਾਲਾ ਕਿਹੜੀ ਸਾਈਡ ਤੋਂ ਆ ਰਿਹਾ ਸੀ ਟਰਾਲਾ ਇਧਰੋਂ ਆ ਰਿਹਾ ਸੀ ਆਪਣਾ ਮੋਗੇ ਵਾਲੀ ਸਾਈਡ ਤੋਂ ਹੀ ਚੌਂਕ ਚੌਂਕ ਆ ਰਿਹਾ ਸੀ ਤੇ ਪਰ ਇਹ ਗਲਤ ਕੋਈ ਇਹਨਾਂ ਨੇ ਜਾਂ ਕਹਿੰਦੇ ਗੱਡੀ ਮੂਰੇ ਖੜੀ ਸੀਗੀ ਪਰ ਹੁਣ ਦੱਸਦਾ ਸਾਰਾ ਕਸੂਰ ਇਹਦਾ ਹੀ ਟਰਾਲੇ ਵਾਲੇ ਦਾ ਹੀ ਇਹ ਵੀ ابھی ਆਪਣੀ ਇਹਦੇ ਕਾਗਜ਼ ਵਿੱਚ ਚੈੱਕ ਮੈਨੂੰ ਪੂਰੇ ਨਹੀਂ ਹੋਣੇ ਇਹਨਾਂ ਦੇ ਅਸੀਂ ਆਨਲਾਈਨ ਚੈੱਕ ਨੰਬਰ ਪਾ ਕੇ ਵੇਖਿਆ ਇਹਨਾਂ ਇੰਸ਼ੋਰੈਂਸ ਜਾਨੀ ਕਿ ਹੈ ਨਹੀਂ ਹਾਂ ਸਕੇ ਮੰਨਦੇ ਹੋ ਧੁੰਦ ਕਾਰਨ ਹੀ ਜਿਆਦਾ ਜਿਹੜਾ ਹੈਗਾ ਹੋਇਆ ਧੁੰਦ ਕਾਰਨ ਤਾਂ ਆਪ ਕਹਿ ਸਕਦੇ ਪਰ ਧੁੰਦ ਦੇ ਕਾਰਨ ਇਹ ਬੰਦੇ ਨੂੰ ਵੀ ਚਾਹੀਦਾ ਵੀ ਬੰਦਾ ਹੌਲੀ ਜਾਵੇ ਹਨਾ ਥੋੜੇ ਟਾਈਮ ਬਾਅਦ ਹੀ ਦੂਜਾ ਐਕਸੀਡੈਂਟ ਹੋ ਗਿਆ ਬੰਦੇ ਨੂੰ ਆਪ ਵੀ ਚਾਹੀਦਾ ਧੁੰਦੇ ਵਿੱਚ ਵੀ ਕੋਈ ਆਪ ਦਾ ਸੇਫਟੀ ਰੱਖੇ ਕੋਈ ਲਾਈਟਾਂ ਲੂਟਾਂ ਕੋਈ ਦੇਣ ਦੀ ਨਹੀਂ ਇਹਨਾਂ ਤੇ ਪੀੜੀਆਂ ਲੱਗੀਆਂ ਬੰਦੇ ਨੂੰ ਆਪ ਦੀ ਸੇਫਟੀ ਆਪ ਹੀ ਕਰਨੀ ਚਾਹੀਦੀ ਆ ਤੇਜ਼ ਬਹੁਤ ਆ ਰਿਹਾ ਸੀਗਾ ਦੱਸਦੇ ਆ ਤਰਤੋਂ ਦਾ ਜਿਆਦਾ ਹੁਣ ਤੱਕ ਕਿ ਰਾਲਾ ਕੋੜਾ ਕ੍ਰੋਸ ਕਰ ਲੱਕੇ ਜਿਹੜਾ ਮੌਕਾ ਕਰ ਤੋਂ ਆ ਰਿਹਾ ਸੀ ਤੇ ਉਹ ਨਿੰਦਰਾ ਬਲੇਰੋ ਜੋ ਇਧਰ ਉਮਰਕਾਲਾ ਸੇ ਆਤੋ ਆ ਰਿਹਾ ਉਹ ਤੋਂ ਹੁੰਦੇ ਟਕਰਾਉਣ ਨਾਲ ਐਕਸੀਡੈਂਟ ਹੋ ਗਿਆ ਪਿਛੋਂ ਤੋਂ ਗੱਡੀ ਆ ਰਹੀ ਸੀ ਉਹਨਾਂ ਦੇ ਆਪਸ ਵਿੱਚ ਟਕਰ ਹੋ ਗਿਆ ਇਹ ਕਿੰਨੀਆਂ ਗੱਡੀਆਂ ਵੱਜੀਆਂ ਇਹ ਟੋਟਲ 4 ਗੱਡੀਆਂ ਨੇ ਕੀ ਕੋਈ जख्मी ਵੀ ਹੋਇਆ ਹਾਂਜੀ ਇੱਥੇ ਬਲੇਰੋ ਵਾਲੇ 2 जख्मੀਆਂ ਜੀ ਉਹਨਾਂ ਨੂੰ ਬੰਨ੍ਹ ਬਾਇਆ ਗਿਆ ਕਾਰਨ ਕੀ ਰਹੀ ਆ ਇਸੇ ਦਰ ਕਰਨੇ ਤੋਂ ਜ਼ਿਆਦਾ ਹੁਣ ਕਰਕੇ ਘੋੜੇ ਵਾਲੇ ਹੀ ਇਹ ਕ੍ਰਾਸ ਕਰਨ ਲੱਗੇ ਸੀਗੇ ਤੇ ਅੱਗੋਂ ਜੇ ਗੱਡੀ ਆ ਗਈ ਨਹੀਂ ਕੰਟਰੋਲ ਹੋਈ ਜਾਂਣਾ ਕੋੜੇ ਵਾਲੇ ਕਿੱਧਰਲੇ ਪਾਸੇ ਜਾ ਰਹੇ ਸੀਗੇ ਤੇ ਬਲੇਰੋ ਦੀ ਤੇ ਘੋੜਿਆਂ ਨੇ ਆ ਰਹੇ ਮੋਕਸਾਟੋਂ ਸਾਹਮਣੇ ਸਾਹਮਣੇ ਟੱਕਰ ਹੋਈ ਇਹਨਾਂ ਦੀ ਇਹ ਬੱਸ ਇਹ ਜਿਹੜੇ ਡਰਾਈਵਰ ਸਾਈਡ ਦੀ ਫਾਰੀਨਾ ਟੱਕਰ ਹੋ ਕੇ ਤੇ ਇੱਧਰ ਫਰਡੋਟਰ ਜੀ ਕੱਢੀ ਜਖਮੀਆਂ ਆਵਦੇ ਨਹੀਂ ਜਖਮੀਆਂ ਤੇ ਇੱਕ ਤਾਂ ਥੋੜਾ ਲੱਤ ਵਰਗਾ ਫ੍ਰੈਕਚਰ ਝੋਟ ਨਿਆਵਾ ਤੇ ਉਹ ਉਹਨਾਂ ਨੂੰ ਹਸਪਤਾਲ ਪਹੁੰਚਾ ਦਿੱਤਾ ਇੱਕ ਜੇ ਤੁਹਾਡਾ ਇਹ ਸੀਰੀਅਸ ਅਮਰਦ ਹੋਵੇ ਕਿ ਮੇਰੇ ਨਾਲ ਟੂਰ ਆਉਣੀ ਹੈ ਤੇ ਫਟਾ ਦੇ ਦੋਨੋਂ ਆ ਬਾਕੀ ਵੇਖੋ